ਮੈਂ ਤੁਹਾਡਾ ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਬਿੱਲਾ ਮਸੀਹ ਤੇ ਮੇਰੇ ਪ-
ਹੂੰ
ਪਿੰਡ ਮੇਰਾ ਚਮੇਰੀ,
ਪਿੰਡ ਚਮਿਆਰੀ ਹੈ, ਤਹਿਸੀਲ ajnala,
ਹੂੰ
ਜ਼ਿਲ੍ਹਾ
ਡਿਸਟ੍ਰਿਕਟ ਅੰਮ੍ਰਿਤਸਰ। ਤੇ ਸਾਡੇ ਬੇਟੇ ਨੂੰ ਨਾ ਇੱਥੋਂ ਪੰਦਰਾਂ ਵੀਹ ਗੁੰਡੇ ਜਿਹੜੇ ਨਾ ਚੁੱਕ ਲਿਆਏ ਆ।
ਹੂੰ
ਪਹਿਲਾਂ ਤਾਂ ਉਹਨਾਂ ਦੀ ਬੇਟੀ ਜਿਹੜੀ ਆਪੇ ਉਹਦੇ ਨਾਲ ਗਈ ਆ, ਤੇ ਫਿਰ ਉਹਨਾਂ ਨੇ ਜਾ ਕੇ ਤੇ ਉਹਨਾਂ ਦੇ ਕਿਸੇ ਰਿਸ਼ਤੇਦਾਰ ਕੋਲ ਗਏ ਸੀ, ਉਹਨਾਂ ਕੋਲ ਫੜ ਕੇ ਤੇ ਇਹਨਾਂ ਪੰਦਰਾਂ ਵੀਹ ਗੁੰਡੇ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਵਾ, ਨਾਲੇ ਉਹਦੀਆਂ ਵੀਡੀਓ ਬਣਾਈਆਂ ਨੇ ਤੇ ਨੱਕ ਨਾਲ ਲਕੀਰਾਂ ਕਢਾਈਆਂ ਨੇ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤੇ ਉਹਨਾਂ ਤੇ।
ਹੂੰ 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 ਹੂੰ
ਤੇ ਉਹਨਾਂ ਵਿੱਚੋਂ ਪੰਜਾਂ ਦੀ ਸਾਨੂੰ ਪਛਾਣ ਹੈਗੀ ਆ, ਬਾਕੀ ਨੇ ਸਾਨੂੰ ਉਹਨਾਂ ਦੀ ਬਾਕੀਆਂ ਦੀ ਪਛਾਣ, ਬਾਕੀ ਅਣਪਛਾਤੇ ਨੇ।
ਹੂੰ
ਤੇ ਪਹਿਲਾਂ ਪੁਲਿਸ ਇਹਨਾਂ ਨੇ ਕੁੱਟਿਆ ਵਾ ਘਰ ਵਾਲਿਆਂ ਨੇ, ਤੇ ਮੁੜ ਕੇ ਬਾਅਦ ਚ ਪੁਲਿਸ ਵਾਲੇ ਨੇ ਕੁੱਟਿਆ ਨੇ, ਪ੍ਰਸ਼ਾਸਨ ਨੇ ਕੁੱਟਿਆ ਵਾ, ਤੇ ਕੁੱਟ-ਕੁੱਟ ਕੇ ਇੰਨਾ ਜ਼ਿਆਦਾ ਕੁੱਟਤਾ ਕਿ ਉਹ ਬੱਚੇ ਦੀ ਡੈਥ ਹੋ ਗਈ ਹੈ।
ਹੂੰ ਹੂੰ ਹੂੰ
ਕਿੱਥੇ ਸੀ ਬੱਚਾ ਹੁਣ?
ਬੱਚਾ ਜੇਲ੍ਹ 'ਚ ਹੀ।
ਉਹ ਕੀ ਮਾਮਲਾ ਸੀ, ਉੱਥੇ ਕਿੱਦਾਂ ਪਹੁੰਚਿਆ ਜੀ?
ਇਹਨਾਂ ਦੀ ਉਹਨਾਂ ਦੀ ਕੁੜੀ ਗਈ ਉਹਦੇ ਨਾਲ ਆਪ, ਤੇ ਉਹ
ਹੂੰ।
ਬੈਗ ਬੂਗ ਲੈ ਕੇ ਸਾਡੇ ਘਰ ਆ ਗਈ।
ਬੈਗ ਬੂਗ ਲੈ ਕੇ ਆਈ, ਆਪ ਤਿਆਰ ਹੋ ਕੇ ਆਈ ਆ, ਤੇ ਫਿਰ ਵੀ ਉਹ ਇਹੋ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਰਹਿਣਾ ਵਾ।
ਹਾਂਜੀ। ਹੂੰ।
ਪਰ ਇਹਨਾਂ ਨੇ ਗੁੰਡੇ ਖੜ ਕੇ ਤੇ ਉਹ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ ਹੈ। ਤੇ
ਉੱਥੇ ਪੁਲਿਸ ਨੇ ਮਤਲਬ ਪਰਚਾ ਦਿੱਤਾ ਸੀ ਜਾਂ ਕਿੱਦਾਂ? ਉੱਥੇ ਜੇਲ੍ਹ 'ਚ ਕਿੱਦਾਂ ਪਹੁੰਚਿਆ ਉੱਥੇ ਜਿਹੜੇ?
ਹਾਂ, ਪੁਲਿਸ ਪੁਲਿਸ ਨੇ ਉਹਨਾਂ ਕੋਲ ਪੈਸੇ ਲੈ ਕੇ ਤੇ ਉਹਨਾਂ ਤੇ ਅਹ, ਮੁੰਡੇ ਤੇ ਪਰਚਾ ਕਰ ਦਿੱਤਾ।
ਅੱਛਾ, ਉੱਥੇ ਭੇਜਤਾ।
ਹਾਂ,
ਫਿਰ ਉੱਥੇ ਡੈਥ ਕਿੱਦਾਂ ਹੋ ਗਈ ਹੁਣ?
ਇਹਨਾਂ ਜੋ ਕੁੱਟਿਆ ਜਿਹੜਾ ਵਾ ਉਹਨੇ ਇਹਨਾਂ ਸੱਟਾਂ ਨਹੀਂ ਇੰਨੀਆਂ ਜ਼ਿਆਦਾ ਕੁੱਟ ਦਿੱਤਾ ਕਿ ਉਹ ਬੱਚਾ ਨਹੀਂ ਝੱਲ ਸਕਿਆ।
ਸਾਡੇ ਕੋਲ ਵੀਡੀਓ ਹੈਗਾ।
ਛੋਟਾ ਬੱਚਾ ਤਾਂ ਹੈਗਾ ਸੀ, ਉਹ ਸਿ- ਸਿਆਣਾ ਹੈ ਨਹੀਂ ਸੀ ਤੇ ਹਾਂ,
ਬਾਲਕ
ਤੁਸੀਂ ਮਿਲਣ ਗਏ ਉੱਥੇ?
ਨਾਬਾਲਗ ਸੀ।
ਮਿਲਣ ਗਏ, ਕੀ ਦੱਸਦਾ ਸੀ ਉੱਥੇ?
ਜਦੋਂ ਅਸੀਂ ਮਿਲਣ ਗਏ ਆ ਤੇ ਉਹ ਉੱਥੇ ਹੋਸ਼ ਹੀ ਕੁਝ ਨਹੀਂ ਸੀ ਤੇ ਨਾ ਉਹਨਾਂ ਨੇ ਕੋਈ ਇਲਾਜ ਕਰਾਇਆ, ਨਾ ਉਹਨਾਂ ਸਾਨੂੰ ਦੱਸਿਆ ਹੀ ਕਿ ਤੁਹਾਡਾ ਬੱਚਾ
ਮੈਨੂੰ ਬੜਾ ਕੁੱਟਿਆ।
ਪ੍ਰਸ਼ਾਸਨ ਦੀ ਵਜ੍ਹਾ ਨਾਲ ਸਾਰਾ ਕੁਝ।
ਸਿਰਫ ਸ਼ਾਮੀ ਜਦੋਂ ਬਿਲਕੁਲ ਹੀ ਡੈੱਡ ਹੋ ਗਿਆ ਤੇ ਫਿਰ ਉਹਨਾਂ ਸਾਨੂੰ ਫੋਨ ਕੀਤਾ ਵਾ। ਤੇ ਉਸ ਤੋਂ ਬਾਅਦ ਅਸੀਂ ਗਏ ਆ ਤਾਂ ਅਸੀਂ ਹਾਲੇ ਰਸਤੇ 'ਚ ਹੀ ਜਾ ਰਹੇ ਆ ਤਾਂ ਫਿਰ ਸਾਨੂੰ ਫੋਨ ਕਰਤਾ ਕਿ ਤੁਹਾਡੇ ਬੱਚੇ ਦੀ ਡੈਥ ਹੋ ਗਈ ਆ।
ਪੁਲਿਸ ਅਧਿਕਾਰੀ ਕਿਹੜੇ ਸੀ ਉਸ ਸਮੇਂ, ਯਾਦ ਹੈ?
ਪੁਲਿਸ ਅਧਿਕਾਰੀ ਦਾ ਮੈਨੂੰ ਨਹੀਂ, ਸਾਨੂੰ ਵੜਨ ਨਹੀਂ ਦਿੱਤਾ। ਅਸੀਂ ਦੋ ਤਿੰਨ ਵਾਰੀ ਗਏ ਆ, ਉਹ ਸਾਰਾ ਟੱਬਰ ਹੀ ਸਾਰਾ ਅ, ਇਕੱਠੇ ਹੋ ਕੇ ਉਹ, ਅ, ਡੰਡੇ ਲੈ ਕੇ ਤੇ ਉੱਥੇ ਬੈਠੇ ਰਹੇ ਅ, ਚੌਂਕੀ 'ਚ, ਤਾਂ ਸਾਨੂੰ ਗਾਂਹ ਜਾਣ ਹੀ ਨਹੀਂ ਦਿੱਤਾ।
ਕੀ ਮੰਗ ਕਰਦੇ ਜੋ?
ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਏ ਤਾਂ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਵਾ।
ਕਾਨੂੰਨੀ ਕਾਰਵਾਈ
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਸੀਂ ਫਿਰ ਜੋ ਵੀ ਸਾਡੇ ਕੋਲ ਚੌਂਕ 'ਚ ਬੰਦ ਕੀਤਾ ਜਾਏਗਾ, ajnala ਚੌਂਕ ਲਿਆ ਕੇ ਪ-
ਚੌਂਕ ਚ।
ਹਾਂਜੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰੀਟਾ ਵਾ ਤੇ ਮੈਂ ਮੁੰਡਾ ਮੇਰਾ ਭਤੀਜਾ ਸੀ
ਮੁੰਡਾ ਕੀ ਲੱਗਦਾ ਸੀ ਤੁਹਾਡਾ ਵੀ ਦੱਸ ਦਿਓ। ਹਾਂਜੀ।
ਹਾਂਜੀ।
ਤੇ ਉਹ ਜਦੋਂ ਇੱਥੋਂ ਘਰੋਂ ਭੱਜ ਗਏ ਨਾ, ਲੜਕੀ ਨੇ ਬਹੁਤ ਤੰਗ ਕੀਤਾ ਸੀ ਉਹਨੂੰ, ਫੋਨ ਬੜੇ ਕਰਦੀ ਰਹਿੰਦੀ ਸੀ, ਬਹੁਤ ਤੰਗ ਕੀਤਾ ਸੀ। ਅਸੀਂ ਫੋਨ ਤੋਂ ਝਿੜਕਿਆ ਵੀ ਸੀ। ਉਹ ਆਂਦੀ ਸੀ ਮੇਰੇ ਕੋਲ ਕੋਈ ਰੋਹਿਤ ਖੋ ਨਹੀਂ ਸਕਦਾ। ਤੇ ਅਸੀਂ ਜਦੋਂ ਉਹਨੂੰ ਝਿੜਕਿਆ ਤੇ ਉਹ ਮੁੜ ਕੇ ਦੂਜੇ ਦਿਨ ਹੀ ਮੈਂ ਇੱਥੋਂ ਗਈ ਆ ਝਿੜਕ ਝੁੜਕ ਕੇ ਦੋਨਾਂ ਨੂੰ, ਤੇ ਉਹ ਲੈ ਕੇ ਤੇ ਮੁੰਡੇ ਨੂੰ ਘਰੋਂ ਤੇ ਚਲ ਗਈ ਆ। ਬੈਗ ਲੀੜਿਆਂ ਦਾ ਭਰਿਆ, ਘਰੋਂ ਲੀੜਿਆ ਲੱਤਾ ਸਾਰਾ ਲੈ ਕੇ ਗਈ ਆ। ਉਹਦੇ ਘਰਦਿਆਂ ਦੇ ਆ ਵੀ ਇਹਨੂੰ ਇਹ ਬੰਨ ਕੇ ਖੜਿਆ ਵਾ। ਦੋ ਜੋੜੇ ਜੁੱਤੀਆਂ ਦੇ ਆ, ਪੰਜ ਸੱਤ ਜੋੜੇ ਲੀੜਿਆਂ ਦੇ ਵਾ, ਸਭ ਕੁਝ ਪੈਸੇ ਤੇ ਲਵੀ ਮੈਨੂੰ ਨਹੀਂ ਪਤਾ ਕਿੰਨਾ ਵਾ, ਹਜ਼ਾਰ ਦੋ ਹਜ਼ਾਰ ਆਂਦੀ ਮੇਰੇ ਕੋਲ ਹਜ਼ਾਰ ਰੁਪਈਆ ਵਾ। ਤੇ ਬਾਕੀ ਇਹਨਾਂ ਨੇ ਜਦੋਂ ਜ਼ਿਆਦੇ ਬੰਦੇ ਵੇਖ ਕੇ, ਜਦੋਂ ਸਵੇਰੇ ਸਵੇਰੇ ਅਸੀਂ ਪੇਸ਼ ਕਰਾਉਣ ਲੱਗੇ ਆ ਪਹਿਲੋਂ ਆਣ ਕੇ ਚੌਂਕੀ ਵੀ ਉੱਥੇ ਜਨਾ ਚਮਿਆਰੀ ਚੌਂਕੀ ਪੇਸ਼ ਕਰਾਉਨੇ ਆ, ਜਦੋਂ ਇਹਨਾਂ ਨੇ ਬੂਹਾ ਖੜਕਾਇਆ ਤੇ ਮੈਂ ਵੇਖਿਆ ਤੇ ਜਦੋਂ ਤੇ ਇਹ ਬਹੁਤ ਜ਼ਿਆਦਾ ਲੈਣ ਲੱਗੀ ਬੜੇ ਜਣੇ, ਤੇ ਮੈਂ ਡਰ ਕੇ ਘਬਰਾ ਕੇ ਮੈਂ ਕਹਤਾ ਇੱਥੇ ਨਹੀਂ ਆਇਆ, ਵੀ ਜੇ ਮੈਂ ਕਹਤਾ ਆਇਆ ਤੇ ਜਿੰਨੇ ਜਣੇ ਆਏ ਇਹਨਾਂ ਨੇ ਮਾਰ ਜਾਣਾ ਵਾ। ਤੇ ਉਹਨੂੰ ਬਚਾਉਣ ਦੀ ਮਾਰੀ ਨੇ ਮੈਂ ਆਖਿਆ ਵੀ ਇੱਥੇ ਨਹੀਂ ਆਇਆ। ਤੇ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ, ਜਨਾਨੀ ਤਲਾਸ਼ੀ ਕਰਨ ਡੈ ਪਈ ਆ। ਤਲਾਸ਼ੀ ਕਰਕੇ ਇਹਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਸੁੱਟ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ। ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ, ਕੁੜੀ ਨੂੰ ਹਿੱਕ ਨਾਲ ਲਾ ਲਿਆ ਤੇ ਮੁੰਡੇ ਨੂੰ ਦੇ ਥੱਪੜ ਤੇ ਥੱਪੜ, ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ। ਤੇ ਮੁੜ ਕੇ ਰਾਹ 'ਚ ਖੜ ਕੇ ਉਹਨੂੰ ਮਾਰ ਕੇ ਬੰਨ ਕੇ, ਫਿਰ ਇਹਨਾਂ ਰਾਹ 'ਚ ਖਿਲਾਰ ਕੇ ਬੰਨ ਕੇ ਉਹਦੇ ਮੂੰਹ ਦੇ ਵਿੱਚ ਛਿੱਤਰ ਮਾਰਦੇ ਰਹੇ, ਵੀਡੀਓ ਬਣਾਉਂਦੇ ਰਹੇ ਮਾਰ ਮਾਰ ਕੇ।
ਵੀਡੀਓ ਬਣਾਉਂਦੇ ਰਹੇ,
ਉੱਥੋਂ ਹੀ ਅੱਧ ਬਲੋਇਆ ਜਿਹਾ ਕਰਕੇ ਲੈ ਕੇ ਗਏ ਆ। ਤੇ ਉੱਥੇ ਜਾ ਕੇ ਉਹ ਬੱਚੇ ਦੀਆਂ ਛੱਟਾਂ ਜਿਹੜੀਆਂ ਉਹ ਜ਼ਾਹਰ ਹੋ ਗਈਆਂ ਨੇ, ਜ਼ਿਆਦਾ ਉਹਨੂੰ ਤਕਲੀਫ ਦੇਣ ਡੈ ਪਈਆਂ ਨੇ।
ਉਹਦੇ ਸੱਟ ਜ਼ਿਆਦੇ ਨੇ।
ਤੇ ਇਸੇ ਵਜ੍ਹਾ ਦੇ ਨਾਲ ਪੁਲਿਸ
ਪੁਲਿਸ ਨੇ ਵੀ ਨਹੀਂ ਸਾਡੀ ਕੋਈ ਮਦਦ ਕੀਤੀ,
ਬਾਅਦ ਚ ਚੌਂਕੀ ਫੜਾਤਾ?
ਬਾਅਦ ਚ ਚੌਂਕੀ ਫੜਾਇਆ ਵਾ ਉਹਨਾਂ ਨੂੰ, ਉਹਨਾਂ ਨੇ ਉਹਨਾਂ ਨੇ ਲਿਆ ਕੇ ਉੱਥੇ ਸੁੱਟਿਆ।
ਪਰ ਉਹਨਾਂ ਵੀ ਨਹੀਂ ਸਾਡੀ ਮਦਦ ਕੀਤੀ। ਉਹਨਾਂ ਵੀ ਕੁੱਟਿਆ, ਚੌਂਕੀ ਵਾਲੇ ਵੀ ਕੁੱਟਿਆ, ਕੁੱਟਿਆ।
ਚੌਂਕੀ ਵਾਲਿਆਂ ਨੇ ਕੁੱਟਿਆ ਕੁੱਟਿਆ ਵਾ, ਉਹਨਾਂ ਨੇ ਸਾਡੀ ਮਦਦ ਨਹੀਂ ਕੀਤੀ, ਉਹਨਾਂ ਦੀ ਸੁਣੀ ਆ। ਉਹਨਾਂ ਕੁੜੀ ਨਹੀਂ ਫੜੀ, ਕੁਛ ਨਹੀਂ ਕੀਤਾ, ਉਹਨਾਂ ਤੇ ਪਰਚਾ ਨਹੀਂ ਕੀਤਾ। ਪਰਚਾ ਉਹਨਾਂ ਤੇ ਵੀ ਚਾਹੀਦਾ ਸੀ, ਕੁੜੀ ਦੀ ਪੂਰੀ ਗਲਤੀ ਸੀ, ਕੁੜੀ ਨੂੰ ਹਿੱਕ ਨਾਲ ਲਾ ਲਿਆ ਵਾ ਤੇ ਮੁੰਡੇ ਨੂੰ ਫੜ ਕੇ ਤੇ ਇਹਨਾਂ ਮਾਰ ਦਿੱਤਾ ਵਾ।
ਕੌਣ ਕੌਣ ਕਸੂਰਵਾਰ ਮੰਨਦੇ ਹੋ ਇਹਦੇ ਵਿੱਚ?
ਮੈਂ ਕਸੂਰਵਾਰ ਮੰਨਦੀ ਆ ਪੂਰਾ ਕੁੜੀ ਨੂੰ ਤੇ ਕੁੜੀ ਦੇ ਮਾਪਿਓ ਨੂੰ, ਤੇ ਜਿਹੜੀ ਇੱਕ ਜਨਾਨੀ ਨਾਲ ਗਈ ਸੀ ਜਿਹਨੇ ਫੜ ਕੇ ਦਵਾ ਦਾ ਕੁੜੀ ਨੂੰ ਛਾਤੀ ਨਾਲ ਲਾ ਲਿਆ ਤੇ ਮੁੰਡੇ ਨੂੰ ਚਪੇੜਾਂ ਡਿਆ ਪਈ ਮਾਰਨ, ਆਪ ਵੀ ਮਾਰਨ ਡਿਆ ਪਈ ਤੇ ਉਹਨਾਂ ਕੋਲ ਵੀ ਮਰਵਾਈਆਂ। ਮੈਂ ਚਾਹੁੰਦੀ ਆ ਵੀ ਉਹ ਬੁੱਢੀ ਦੇ ਵੀ ਪਰਚਾ ਹੋਣਾ ਚਾਹੀਦਾ।
ਮਾਰਨ ਵਾਲੇ ਬੰਦੇ ਵੀ ਸਾਡੀ ਪਛਾਣ
ਉਹ ਮੈਨੂੰ ਨਹੀਂ ਪਤਾ, ਮੱਝ ਜੀ ਕਾਲੀ ਜੀ ਹੈਗੀ ਸੀ, ਮੈਨੂੰ ਨਹੀਂ ਪਤਾ ਉਹ ਕੌਣ ਆ, ਉਹਨਾਂ ਦੀ ਕੀ ਲੱਗਦੀ।
ਪੁਲਿਸ ਵੀ ਦੋਸ਼ੀ ਮੰਨਦੇ ਹੋ ਇਹਦੇ ਵਿੱਚ?
ਹਾਂਜੀ, ਰਲੇ ਪੁਲਿਸ ਨਾਲ।
ਹਾਂਜੀ, ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਚੱਕਰ ਅਸੀਂ ਲਾਸ਼ ਰੱਖਾਂਗੇ ਸੜਕ ਦੇ ਉੱਤੇ ਜਿੰਨਾ ਚੱਕਰ ਸਾਡੀ ਸੁਣਵਾਈ ਨਾ ਹੋਏਗੀ। ਅਸੀਂ ਇਹਦਾ ਹਜੇ ਅਸੀਂ ਕੁਛ ਨਹੀਂ ਕਰ ਸਕਦੇ ਲਾਸ਼ ਦਾ। ਅਸੀਂ ਲਾਸ਼ ਸਾਰਿਆਂ ਨੇ ਜਾ ਕੇ ਧਰਨਾ ਲਾ ਦੇਣਾ, ਲਾਸ਼ ਅਸੀਂ ਸੜਕ ਤੇ ਰੱਖ ਦੇਣੀ।
ਅਹ ਤੁਹਾਡਾ ਕੀ ਲੱਗਦਾ ਸੀ, ਕੀ ਮਸਲਾ ਹੈ?
ਮੇਰਾ ਨਾਂ ਹੀਰਾ ਮਸੀਹ ਆ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਮੇਰਾ ਭਤੀਜਾ ਸੀ ਉਹ।
ਕੀ ਗੱਲ ਕੀ ਹੋਈ ਹੈ ਸਾਰੀ?
ਗੱਲ ਤੇ ਬਹੁਤ ਧੱਕਾ ਹੋਇਆ ਜੀ ਉਹਦੇ ਨਾਲ। ਉਹਦਾ ਕਸੂਰ ਕੋਈ ਨਹੀਂ ਸੀ ਮੁੰਡੇ ਦਾ। ਕੁੜੀ ਉਹਨੂੰ ਬਹੁਤ ਪਰੇਸ਼ਾਨ ਕਰਨ ਦੀ ਸੀ, ਅੱਠ ਦਸ ਦਿਨ ਹੋ ਗਏ ਫੋਨ ਕਰ ਕਰਕੇ। ਤੇ ਉਹ ਕੁੜੀ ਨੇ ਉਹਨੂੰ ਲੈ ਕੇ ਚਲ ਗਈ, ਪਰ ਉਹਦਾ ਉਹਨਾਂ ਹੁਣ ਕਸੂਰ ਨਹੀਂ ਗਿਣਿਆ ਕੁੜੀ ਦਾ। ਉਹ ਲੈ ਕੇ ਤੇ ਉਹ ਚਲ ਗਈ, ਪਰ ਇੱਥੇ ਉੱਥੇ ਫਿਰਦਾ ਰਿਹਾ, ਕਿਸੇ ਰਿਸ਼ਤੇਦਾਰ ਕੋਲ ਚਲ ਗਏ। ਉਹਨਾਂ ਨੇ ਮਗਰੋਂ ਪੁਲਿਸ ਨੂੰ ਨਹੀਂ ਕਿਹਾ, ਜਾਂ ਪੁਲਿਸ ਵੀ ਉਹਦੇ ਨਾਲ ਰਲੀ, ਪਤਾ ਨਹੀਂ ਉਹਨਾਂ ਨੂੰ ਕਹਿ ਕੇ ਉਹਨਾਂ ਪੁਲਿਸ ਨੂੰ ਨਹੀਂ ਫੜਾਇਆ, ਆਪ ਹੀ ਚਲ ਗਏ ਤੇ ਪੁਲਿਸ ਵਾਲੇ ਵੀ ਨਾਲ ਰਲੇ ਨੇ ਉਹਨਾਂ ਦੇ।
ਉਹ ਆਪ ਹੀ ਚੱਲ ਗਏ, ਉਹਨਾਂ ਰਾਹ 'ਚ ਕੁੱਟ ਕੁੱਟ ਉਹਨੂੰ ਮਾਰਤਾ ਵਾ। ਮੁੜ ਕੇ ਪੁਲਿਸ ਨੂੰ ਦੇਤਾ ਤੇ ਪੁਲਿਸ ਨੇ ਵੀ ਮਾਰਿਆ ਤੇ ਉਹਦੀ ਬੰਦੇ ਦੀ ਡੈਥ ਹੋ ਗਈ ਮੁੰਡੇ ਦੀ।
ਕਿੱਥੇ ਸੀ ਉਹ ਬੱਚਾ, ਕਿੱਥੇ ਸੀ?
ਹਾਂਜੀ,
ਕਿੱਥੇ ਬੱਚਾ ਸੀ, ਕਿੱਥੇ ਗਿਆ ਸੀ ਜਦ?
ਲੁਧਿਆਣਾ ਲੁਧਿਆਣੇ ਖੜਿਆ ਸੀ ਇਹਨਾਂ ਨੇ।
ਜੇਲ੍ਹ ਦੇ ਵਿੱਚ ਪਰਚਾ ਕਰਕੇ।
ਕਿੱਦਾਂ ਲੁਧਿਆਣੇ ਕਿੱਦਾਂ ਪਹੁੰਚੇ?
ਹਾਂਜੀ,
ਲੁਧਿਆਣੇ ਕਿੱਦਾਂ ਪਹੁੰਚੇ ਸੀ?
ਇਥੋਂ ਪਰਚਾ ਕੱਟਿਆ ਸੀ ਉਹਨਾਂ ਨੇ ਮਤਲਬ ਉੱਤੇ।
ਪਰਚਾ ਕੱਟ ਕੇ ਲੁਧਿਆਣੇ ਭੇਜਤਾ ਸੀ।
ਹਾਂਜੀ, ਤੇ ਕਸੂਰ ਕੁੜੀ ਦਾ ਵੀ ਜ਼ਿਆਦਾ ਸੀ, ਪਰ ਉਹਨਾਂ ਮੁੰਡੇ ਨੂੰ ਵੀ, ਤੇ ਪਰ ਉਹਨਾਂ ਨੂੰ ਚਾਹੀਦਾ ਸੀ ਜੇ ਪਰਚਾ ਹੀ ਜੇ ਕਰਾਉਣਾ ਸੀ ਤੇ ਫਿਰ ਉਹਨਾਂ ਪਹਿਲਾਂ ਆਪ ਬਹੁਤ ਕੁੱਟਿਆ, ਦੀ ਵੀਡੀਓ ਵੀ ਉਹਨਾਂ ਬਣਾ ਬਣਾ ਕੇ ਤੇ ਸਾਰੇ ਲੋਕਾਂ ਨੂੰ ਪਾਈਆਂ ਨੇ।
ਹੁਣ ਉਹਦੀ ਡੈਥ ਕਿੱਥੇ ਹੋਈ ਹੈ?
ਡੈਥ ਲੁਧਿਆਣੇ ਹੋਈ ਆ।
ਲੁਧਿਆਣੇ ਜੇਲ੍ਹ 'ਚ ਹੋਈ ਹੈ?
ਹਾਂਜੀ,
ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਅਸੀਂ ਤੇ ਪ੍ਰਸ਼ਾਸਨ ਕੋਲ ਇਹੋ ਮੰਗ ਕਰਨੇ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਵਾ।
ਤੇ ਕਾਨੂੰਨੀ ਕਾਰਵਾਈ ਕੀਤੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, Doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.